ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲਾ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਿੰਧ ਦੇ ਦੂਜੇ ਟਾਪੂ ਦਾ ਨਗਰ ਬ੍ਰਹਮਪੁਰਾ ਦੇ ਵਿੱਚ ਸਤਿਗੁਰੂ ਪਹੁੰਚੇ ਸੀ। ਨਗਰ ਤੋਂ ਬਾਹਰ ਜੰਗਲ ਦੇ ਵਿੱਚ ਸਤਿਗੁਰਾਂ ਨੇ ਟਿਕਾਣਾ ਕੀਤਾ। ਇੱਥੇ ਦਾ ਰਾਜਾ ਮਦਰਬੈਨ ਆਇਆ, ਸਤਿਗੁਰਾਂ ਨੂੰ ਆਪਣੇ ਘਰ ਲੈ ਕੇ ਗਿਆ। ਘਰ ਲੈ ਕੇ ਗਏ ਆਪਣੇ ਮਹਿਲਾਂ ਦੇ ਵਿੱਚ, ਇਹਨੇ ਭੰਡਾਰਾ ਲਾਇਆ, ਲੰਗਰ ਲਾਇਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਹੁਤ ਖਿਦਮਤ ਕੀਤੀ। ਮਨ ਦੇ ਵਿੱਚ ਇਹਦੇ ਚਾਅ ਇਹ ਹੈ ਕਿ ਮੈਂ ਆਪਣੀ ਰਿਆਸਤ ਨੂੰ ਹੋਰ ਵਧਾ ਲਵਾਂ। ਜਿਹੜੀ ਪਿਛਲੀ ਰਿਆਸਤ ਹੈ ਬਿਸੀਅਰ ਨਗਰ, ਉੱਥੇ ਦਾ ਉਦਰਸੈਨ ਰਾਜਾ ਅਤੇ ਉਦਰਸੈਨ ਦਾ ਮਾਮਾ ਇੰਦਰਸੈਨ ਰਾਜਾ, ਕਿ ਇਹ ਮਾਮੇ ਭਾਣਜੇ ਨੂੰ ਉੱਥੋਂ ਭਜਾ ਦੇਵਾਂ, ਉਹਨਾਂ ਨੂੰ ਗੁਲਾਮ ਬਣਾ ਲਵਾਂ, ਉਹ ਰਿਆਸਤ ਵੀ ਮੈਂ ਆਪਣੇ ਕਬਜ਼ੇ ਦੇ ਵਿੱਚ ਕਰ ਲਵਾਂ। ਮਨ ਦੀ ਇਹਦੇ ਇਹ ਸੀ, ਪਰ ਖਿਦਮਤ ਬੜੀ ਕੀਤੀ ਇਸ ਨੇ। ਲੋਕਾਂ ਦੇ ਵਿੱਚ ਬੜਾ ਵਿਚਰਦਾ ਸੀ ਕਿ ਜੇ ਕੱਲ੍ਹ ਨੂੰ ਮੈਨੂੰ ਹਮਲਾ ਜਾਂ ਧਾਵਾ ਬੋਲਣਾ ਪਿਆ ਦੂਜੀ ਰਿਆਸਤ ਤੇ, ਤਾਂ ਨਗਰ ਵਾਲੇ ਮੇਰੇ ਨਾਲ ਸਾਰਾ ਸਹਿਯੋਗ ਦੇਣ। ਨਗਰ ਵਾਲੇ ਬੜੇ ਖੁਸ਼ ਇਸ ਰਾਜੇ ਤੋਂ ਕਿ ਬੜੀ ਲੋਕਾਂ ਦੀ ਖਿਦਮਤ ਕਰਦਾ ਸੀ, ਪਰਜਾ ਦੇ ਵਿੱਚ ਜਾ ਕੇ ਦੁੱਖ ਦਰਦ ਸੁਣਦਾ, ਮਹਿਸੂਸ ਕਰਦਾ ਹੁੰਦਾ ਸੀ। ਪਰਜਾ ਨੂੰ ਰਤਾ ਭਰ ਵੀ ਮਹਿਸੂਸ ਨਾ ਹੋਇਆ ਕਿ ਰਾਜੇ ਦੇ ਬਾਹਰ ਦਾ ਪਹਿਰਾਵਾ ਕੁਝ ਹੋਰ ਹੈ ਤੇ ਅੰਦਰ ਦਾ ਪਹਿਰਾਵਾ ਕੁਝ ਹੋਰ ਹੈ। ਜ਼ਬਾਨ ਤੇ ਉਹਦੇ ਕੁਝ ਹੋਰ ਹੁੰਦਾ ਸੀ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ, ਉਹਨਾਂ ਨੂੰ ਤਾਂ ਪਤਾ ਸੀ ਅੰਤਰਜਾਮੀ ਨੇ।
ਪਰ ਜਦੋਂ ਤੱਕ ਇਹਨੇ ਆਪਣੇ ਮੂੰਹੋਂ ਨਹੀਂ ਬੋਲਿਆ, ਸਤਿਗੁਰੂ ਉਦੋਂ ਤੱਕ ਚੁੱਪ ਰਹੇ ਕਿ ਅਸੀਂ ਪਰਦਾ ਪਾਵਾਂਗੇ, ਇਹਦੇ ਅੰਦਰ ਦੀ ਮੈਲ, ਅੰਦਰ ਦੀ ਮੈਲ ਧੋਣੀ ਹੈ ਇਹਦੀ। ਪਰ ਉਹ ਧੋਈ ਤਾਂ ਜਾ ਸਕਦੀ ਹੈ ਜੇ ਇਨਸਾਨ ਕਬੂਲ ਕਰੇ ਕਿ ਮੈਂ ਗੁਨਾਹ ਕੀਤਾ ਹੈ, ਅੱਗੇ ਤੋਂ ਤੌਬਾ ਕਰੇ। ਤਾਂ ਰਾਜਾ ਵਿਖਾਵਾ ਕਰਦਾ ਸੀ, ਸਬੱਬ ਬਣਿਆ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਦੱਸਿਆ ਸੀ। ਹੁਣ ਉਹਨਾਂ ਨੇ ਸੁਣਾਇਆ ਇਹ ਸੀ ਕਿ ਰੱਬ ਦੇ ਦਰ ਤੇ ਜਿੱਥੇ ਤੱਕ ਇਨਸਾਨ ਭੱਜ ਲਵੇ, ਕਿਉਂਕਿ ਇਨਸਾਨ ਦੀ ਜਿਹੜੀ ਫਿਤਰਤ ਹੈ, ਨਾਮ ਬਿਨਾ ਜੋ ਪਹਿਰੈ ਖਾਏ, ਜਿਉ ਕੂਕਰ ਜੂਠਨ ਮਹਿ ਪਾਏ। ਨਾਮ ਤੋਂ ਬਿਨਾ ਜਿਹੜਾ ਕੁਝ ਸਰੀਰ ਤੇ ਪਹਿਰਿਆ ਜਾਂਦਾ ਹੈ, ਖਾਧਾ ਜਾਂਦਾ ਹੈ, ਤਾਂ ਉਹਨੂੰ ਕਹਿੰਦੇ ਨੇ ਕੂਕਰ ਦੀ ਨਿਆਈ ਹੈ। ਕੂਕਰ ਦੀ ਜਿਹੜੀ ਬਿਰਤੀ ਹੁੰਦੀ ਹੈ, ਹਾਲਾਂਕਿ ਜਿਹੜੀ ਉਹਦੀ ਬਿਰਤੀ ਹੁੰਦੀ ਹੈ, ਜਿਸ ਤਰ੍ਹਾਂ ਗੁਲਾਮ ਬਣਾਉਣਾ ਜਾਂ ਦਾਸ ਚਾਕਰ ਬਣ ਕੇ ਰਹਿੰਦਾ, ਉਹਦੇ ਵਰਗਾ ਕੋਈ ਹੈ ਨਹੀਂ ਵਫਾਦਾਰ। ਪਰ ਇੱਥੇ ਉਹਦੀ ਅਵਸਥਾ ਹੋਰ ਬਿਆਨ ਕਰਦੇ ਨੇ ਕਿ ਜਿਉਂ ਕੂਕਰ ਜੂਠਨ ਮਹਿ ਪਾਏ, ਉਹਨੂੰ ਲੱਖ ਹਟਾਓ ਕਿ ਇਸ ਭਾਂਡੇ ਦੇ ਵਿੱਚ, ਇਸ ਬਰਤਨ ਦੇ ਵਿੱਚ ਮੂੰਹ ਨਹੀਂ ਪਾਉਣਾ, ਉਹਨੇ ਪਾਉਣਾ ਹੀ ਪਾਉਣਾ। ਉਹਦੀ ਫਿਤਰਤ ਹੀ ਇੱਦਾਂ ਦੀ ਹੈ, ਰੱਬ ਨੇ ਬਣਾਈ। ਜਿਉ ਕੂਕਰ ਜੂਠਨ ਮਹਿ ਪਾਏ। ਸਤਿਗੁਰੂ ਕਹਿੰਦੇ ਨੇ ਜਦੋਂ ਐਦਾਂ ਇਨਸਾਨ ਬਣ ਜਾਂਦਾ ਹੈ, ਲੋਕਾਂ ਨੂੰ ਵਿਖਾਵਾ ਕੁਝ ਹੋਰ ਕਰਦਾ ਹੈ ਅਤੇ ਬਾਹਰ ਦਾ ਵਿਖਾਵਾ ਕੁਝ ਹੋਰ ਹੈ, ਤਾਂ ਫਿਰ ਉਦੋਂ ਇਨਸਾਨ ਕਿਸੇ ਦਾ ਭਲਾ ਨਹੀਂ ਕਰ ਸਕਦਾ। ਸਭ ਤੋਂ ਪਹਿਲਾਂ ਤਾਂ ਨੁਕਸਾਨ ਉਹਦਾ ਆਪਣਾ ਹੈ, ਜਿਹੜਾ ਵਿਖਾਵਾ ਕਰਦਾ ਪਿਆ। ਵਿਖਾਵੇ ਦੇ ਚੰਦ ਦਿਨ ਹੁੰਦੇ ਨੇ। ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਸਮਝਾ ਰਹੇ ਨੇ। ਰਾਜਾ ਸਮਝਿਆ ਕਿ ਵਾਕਈ ਗੁਰੂ ਨਾਨਕ ਦੇਵ ਮਹਾਰਾਜ ਜੀ ਮੈਨੂੰ ਕਹਿੰਦੇ ਨੇ, ਤਾਂ ਉਹ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਲੰਮਾ ਪਿਆ। ਸਤਿਗੁਰੂ, ਰਹਿਮਤ ਕਰੋ, ਕਿਰਪਾ ਕਰੋ ਕਿ ਮੈਨੂੰ ਤੁਸੀਂ ਇਹ ਜਿਹੜੀ ਬਿਰਤੀ ਹੈ ਨਾ ਦੱਸਦੇ ਪਏ ਹੋ, ਇਹ ਕੂਕਰ ਵਾਲੀ ਮੇਰੀ ਬਣੀ ਪਈ ਹੈ। ਮੈਨੂੰ ਬਣਾਇਆ ਰਾਜਾ ਅਤੇ ਬਿਰਤੀ ਕਿਹਦੀ ਲੈ ਰਿਹਾ ਮੈਂ? ਕੂਕਰ ਦੀ, ਕੁੱਤੇ ਦੀ। ਤਾਂ ਇਹ ਤੋਂ ਮੰਦ ਭਾਗ ਤਾਂ ਹੋ ਨਹੀਂ ਸਕਦੇ ਕੋਈ। ਇਹ ਕਿਵੇਂ ਜਾਵੇਗੀ ਸਤਿਗੁਰੂ? ਇਹਦਾ ਹੀਲਾ ਵਸੀਲਾ ਕੀ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ, ਜਿਹਦੇ ਕੋਲ ਇਹ ਛੱਤ ਨਹੀਂ ਹੈ, ਉਹ ਤਾਂ ਤਰਲਾ ਕਰੇ। ਜਿਹਦੇ ਕੋਲ ਕੋਈ ਮੰਜਾ ਬਿਸਤਰਾ ਨਹੀਂ, ਉਹ ਤਾਂ ਤਰਲਾ ਕਰੇ। ਤੇਰੇ ਕੋਲ ਤਾਂ ਮਖਮਲੀ ਸੇਜਾਂ ਅਤੇ ਮਹਿਲਾਂ, ਤੇਰੇ ਮਕਾਨ ਕਿੱਦਾਂ ਦੇ ਨੇ, ਮਹਿਲ ਨੇ ਤੇਰੇ, ਪਦਾਰਥ ਤੇਰੇ ਕੋਲ, ਵਸਤੂ ਤੇ ਪ੍ਰਭੁਤਾ ਤੇਰੇ ਕੋਲ। ਕੋਈ ਕਮੀ ਹੋਵੇ ਤਾਂ ਫਿਰ ਇਨਸਾਨ ਤਰਲੇ ਕਰਦਾ ਹੈ, ਹੱਥ ਪੈਰ ਮਾਰਦਾ ਹੈ, ਤੇਰੇ ਕੋਲ ਤਾਂ ਕਮੀ ਵੀ ਕੋਈ ਨਹੀਂ।
ਹੁਣ ਇਹ ਤੋਂ ਬਾਅਦ ਉਹ ਰਿਆਸਤ ਕਬਜ਼ੇ ਦੇ ਵਿੱਚ ਕਰ ਲਈ, ਤਾਂ ਫਿਰ ਅਗਲੀ ਸੋਚੇਗਾ ਕਿ ਉਹ ਵੀ ਮੇਰੇ ਕਬਜ਼ੇ ਦੇ ਵਿੱਚ ਹੋ ਜੇ। ਤੇਰੀ ਤ੍ਰਿਸ਼ਨਾ ਨਹੀਂ ਪਲਣੀ। ਰਾਜਾ ਹੁਣ ਖਿਦਮਤਾਂ ਕਹਿੰਦੇ, ਮੈਨੂੰ ਸਤਿਗੁਰੂ ਤੁਹਾਡੀ ਖਿਦਮਤ ਕਰਾਂਗਾ, ਮੈਨੂੰ ਬਖਸ਼ ਲਓ, ਮੈਨੂੰ ਮਾਫ ਕਰ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਵਚਨ ਕੀਤੇ ਸੀ, ਬਹੁਰੋ ਬੋਲੇ ਬੈਨ ਕਿਰਪਾਲਾ। ਸਤਿਗੁਰੂ ਕਹਿੰਦੇ, ਤੁਹਾਡੀਆਂ ਰਿਆਸਤਾਂ ਰਾਜਾ ਜੀ ਤੁਹਾਨੂੰ ਮੁਬਾਰਕ, ਤੁਹਾਡੇ ਲੋਕ ਤੁਹਾਨੂੰ ਮੁਬਾਰਕ, ਤੁਹਾਡਾ ਰਾਜ ਭਾਗ ਤੁਹਾਨੂੰ ਮੁਬਾਰਕ, ਸਾਨੂੰ ਨਹੀਂ ਜਚਿਆ। ਹਮ ਗਮਨੇ ਅਬ ਸੁਨੋ ਭੂਪਾਲਾ। ਹੁਣ ਬਹੁਤੀ ਦੇਰੀ ਅਸੀਂ ਤੁਹਾਡੇ ਕੋਲ ਰਹਿਣਾ ਨਹੀਂ, ਅਸੀਂ ਚਲੇ ਜਾਣਾ। ਸਾਰਾ ਨਗਰ ਜਿਹੜਾ ਰਾਜੇ ਦੇ ਇਤਨਾ ਰੱਬ ਵਾਂਗ ਪੂਜਦਾ ਸੀ ਰਾਜੇ ਨੂੰ, ਤਾਂ ਜਦੋਂ ਉਹਨੇ ਸੁਣਿਆ ਕਿ ਰਾਜੇ ਦੀ ਬਿਰਤੀ ਇਹ ਸੀ, ਤਾਂ ਲੋਕ ਵੀ ਹੈਰਾਨ ਨੇ ਕਿ ਹੁਣ ਤੱਕ ਅਸੀਂ ਨੇ ਰੱਬ ਦਾ ਰੂਪ ਮੰਨਿਆ ਇਹਨੂੰ, ਇਹ ਰਾਜਾ ਕੀ ਰੱਬ ਦਾ ਰੂਪ ਹੈ, ਇਤਨੀ ਲੋਕਾਂ ਦੇ ਵਿੱਚ ਇਹ ਵਿਚਰਿਆ, ਬੜਾ ਮਿੱਠਾ ਬਣ ਕੇ ਬਣਿਆ ਰਿਹਾ। ਅੰਦਰ ਦੀ ਬਿਰਤੀ ਦਾ ਤਾਂ ਹੁਣ ਪਤਾ ਲੱਗਿਆ, ਜਦੋਂ ਪਾਜ ਉਖੜੇ ਨੇ ਨਾ, ਅੰਦਰ ਦੀ ਬਿਰਤੀ ਦਾ ਤਾਂ ਉਦੋਂ ਪਤਾ ਲੱਗਦਾ। ਤਾਂ ਹੁਣ ਜਦੋਂ ਲੋਕ ਬੜੇ ਹੈਰਾਨ ਨੇ, ਹੁਣ ਰਾਜਾ ਤਰਲੇ ਕਰਦਾ ਪਿਆ, ਸਤਿਗੁਰੂ ਕਿਰਪਾ ਕਰੋ, ਅਨੰਤ ਦੇਸ ਦੇਸਨ ਕੀ ਚਾਉ। ਸਤਿਗੁਰੂ ਕਹਿੰਦੇ, ਕੋਈ ਗੱਲ ਨਹੀਂ ਰਾਜਾ ਜੀ, ਤੁਹਾਡਾ ਦੇਸ ਤੁਹਾਨੂੰ ਮੁਬਾਰਕ, ਸਾਡੇ ਲਈ ਦੇਸਾਂ ਦਾ ਘਾਟਾ ਹੈ, ਪਿਛਲੇ ਨਗਰ ਤੋਂ ਆਏ ਅੱਗੇ ਹੋ ਜਾਵਾਂਗੇ, ਇਸ ਦੇਸ ਆਏ ਅੱਗੇ ਹੋ ਜਾਵਾਂਗੇ। ਹਾਂ, ਜਿਹੜੀ ਤੁਸੀਂ ਖਿਦਮਤ ਕੀਤੀ ਹੈ, ਸਾਡੀ ਕੀਤੀ, ਮੇਰੇ ਪਿਆਰਿਆਂ ਦੀ ਕੀਤੀ, ਮੇਰੇ ਮਿੱਤਰ ਪਿਆਰਿਆਂ ਦੀ, ਤਾਂ ਸਦਕੇ ਜਾਂਦੇ ਹਾਂ, ਅਸੀਂ ਤੁਹਾਨੂੰ ਯਾਦ ਰੱਖਾਂਗੇ ਕਿ ਰਾਜਾ ਸੀ ਬ੍ਰਹਮਪੁਰੇ ਦਾ ਮਧੁਰ ਬੈਨ, ਉਹਨੇ ਸਾਡੀ ਬੜੀ ਖਿਦਮਤ ਕੀਤੀ। ਹਾਂ, ਬਿਰਤੀ ਤੁਹਾਡੀ ਤੁਹਾਡੇ ਕੋਲ, ਤੁਹਾਡਾ ਵਰਤਾਰਾ ਤੁਹਾਡੇ ਕੋਲ, ਤੁਹਾਡੇ ਕੋਲੋਂ ਅਸੀਂ ਕੁਝ ਨਹੀਂ ਲੈ ਕੇ ਜਾ ਰਹੇ। ਆਪਣੀ ਸੋਚ ਤੁਹਾਡੀ, ਤੁਹਾਨੂੰ ਮੁਬਾਰਕ। ਜਦੋਂ ਇਦਾਂ ਸਤਿਗੁਰਾਂ ਨੇ ਕਿਹਾ, ਰਾਜੇ ਦੇ ਹੱਥਾਂ ਪੈਰਾਂ ਦੀ ਪਈ ਕਿ ਮੈਂ ਤਾਂ ਸਤਿਗੁਰਾਂ ਤੋਂ ਵਰ ਲੈਣੇ ਸੀ, ਸਤਿਗੁਰਾਂ ਨੇ ਹੁਣ ਵਰ ਤਾਂ ਕੀ, ਇਹ ਤਾਂ ਮੇਰੇ ਤੇ ਇੱਕ ਕਲੰਕ ਲੱਗ ਗਿਆ। ਹੁਣ ਜੇ ਬਖਸ਼ਣਗੇ ਕਲੰਕ ਤਾਂ ਬਖਸ਼ਿਆ ਜਾ ਸਕਦਾ। ਸਤਿਗੁਰਾਂ ਦੇ ਕੋਲ ਸੁਨੋ ਰਾਖਸ਼ ਰਖ ਇਤ ਕਰ ਨਰਵਾਹੋ, ਚਰਨਾਂ ਤੇ ਲੰਮਾ ਪਿਆ। ਲੰਮਾ ਪੈ ਕੇ ਸਤਿਗੁਰਾਂ ਨੂੰ ਕਹਿਣ ਲੱਗਾ, ਸਤਿਗੁਰੂ ਕਿਰਪਾ ਕਰੋ, ਸ੍ਰੀ ਪ੍ਰਭ ਜੀ ਮੁਝ ਕਿੰਕਰ ਜਾਨੋ। ਮੈਨੂੰ ਕਹਿੰਦੇ ਐਦਾਂ ਜਾਣੋ, ਮੈਂ ਤੁਹਾਡਾ ਭਗਤ ਬਚਲ ਨਿਜ ਬਿਰਦ ਪਛਾਨੋ, ਮੈਂ ਤੁਹਾਡਾ ਭਗਤ ਜਾਣੋ ਮੈਨੂੰ ਆਪਣਾ। ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ ਸਤਿਗੁਰੂ, ਤੁਹਾਡੀ ਖਿਦਮਤ ਕਰਨੀ ਹੈ, ਤੁਹਾਡੀ ਸੇਵਾ ਕਰਨੀ ਹੈ ਅਤੇ ਉਸ ਤਰੀਕੇ ਦੇ ਨਾਲ ਸਤਿਗੁਰੂ ਰਹਿਮਤ ਕਰੋ। ਮੇਰੇ ਤੋਂ ਗਲਤੀਆਂ ਹੋਈਆਂ, ਮੇਰੇ ਮਨ ਦੇ ਵਿੱਚ ਕੁਝ ਹੋਰ ਸੀ ਅਤੇ ਤੁਹਾਡੇ ਕੋਲ ਵਿਖਾਵਾ ਕਰਦਾ ਰਿਹਾ।
ਰੱਬ ਦਾ ਰੂਪ ਜਾਣ ਕੇ ਖਿਦਮਤ ਕਰਦਾ ਰਿਹਾ ਅਤੇ ਮਨ ਦੇ ਵਿੱਚ ਆਪਣੇ ਹੋਰ ਭਰਮ ਵਹਿਮ ਪਾਲਦਾ ਰਿਹਾ, ਇੱਦਾਂ ਨਹੀਂ, ਇੱਦਾਂ ਕਰਾਂਗਾ ਮੈਂ, ਇੱਦਾਂ ਕਰਾਂਗਾ। ਇਹ ਭੁੱਲ ਗਿਆ ਸੀ ਕਿ ਤੁਸੀਂ ਸਭ ਕੁਝ ਜਾਣੀ ਜਾਣ ਓ, ਤੁਸੀਂ ਤਾਂ ਦੁਨੀਆ ਦਾ ਪਲਟਾ ਬਦਲ ਸਕਦੇ ਹੋ, ਦੁਨੀਆ ਦਾ ਤਖਤਾ ਬਦਲ ਸਕਦੇ ਹੋ। ਰਾਜਾ ਤੇ ਭਿਖਾਰੀ, ਭਿਖਾਰੀ ਤੇ ਰਾਜ ਕਰਾਵੇ। ਮੈਨੂੰ ਰਾਜੇ ਨੂੰ ਭਿਖਾਰੀ ਬਣਾ ਸਕਦੇ ਹੋ, ਭਿਖਾਰੀਆਂ ਨੂੰ ਤੁਸੀਂ ਪਿੱਛੇ ਰਾਜਾ ਬਣਾ ਕੇ ਆਏ। ਤੁਹਾਡੇ ਇਸ ਰਹਿਮਤਾਂ ਦੇ ਵਿੱਚ ਕੋਈ ਫਰਕ ਨਹੀਂ। ਸਤਿਗੁਰੂ, ਕਿਰਪਾ ਕਰੋ ਕਿ ਹੁਣ ਸਾਰੀਆਂ ਗਲਤੀਆਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਮੈਂ ਇਹ ਕਬੂਲ ਕਰਦਾ, ਨਗਰ ਦੇ ਸਾਹਮਣੇ ਕਬੂਲ ਕਰਦਾ ਕਿ ਹੁਣ ਤੱਕ ਮੈਂ ਨਗਰ ਦੀ ਖਿਦਮਤ ਕੀਤੀ, ਕਿ ਇਹਦੇ ਕਰਕੇ ਕੀਤੀ ਕਿ ਲੋਕ ਮੇਰਾ ਕਹਿਣਾ ਨਾ ਮੋੜਨ। ਅੱਧੀ ਰਾਤ ਇਹਨਾਂ ਨੂੰ ਆਵਾਜ਼ ਲਾਵਾਂ ਤਾਂ ਅੱਧੀ ਰਾਤ ਇਹ ਬਿਨਾਂ ਸੋਚੇ ਸਮਝੇ ਮੇਰੇ ਮਹਿਲਾਂ ਤੇ ਪਹੁੰਚ ਜਾਣ। ਦੱਸੋ ਰਾਜਾ ਜੀ, ਸਾਡੇ ਲਈ ਕੀ ਹੁਕਮ ਹੈ? ਤਾਂ ਹੀ ਮੈਂ ਲੋਕਾਂ ਦੇ ਦੁੱਖਾਂ ਦੇ ਵਿੱਚ ਸਾਂਝਾ ਹੁੰਦਾ ਰਿਹਾ। ਸੋਚ ਰਾਜੇ ਦੀ ਹੈ, ਰਾਜਾ, ਪਰ ਸੋਚ ਉਹਦੀ ਕਿੱਦਾਂ ਦੀ ਸੀ? ਸਿਰਫ ਇੱਕੋ ਹੀ ਸੋਚ ਸੀ ਉਹਦੀ, ਲੋਕਾਂ ਦੀ ਖਿਦਮਤ ਕਰਨੀ। ਫਰਜ਼ ਸੀ ਵੈਸੇ, ਰਾਜਾ ਸੀ, ਪਰ ਸੋਚ ਇਹ ਸੀ ਕਿ ਜਿਹੜੇ ਨੇੜੇ ਤੇੜੇ ਦੇ ਨਗਰ ਨੇ, ਮਿਸਿਰ ਨਗਰ ਹੋ ਗਿਆ, ਇੱਕ ਹੋਰ ਕਈ ਨਗਰ ਨੇ, ਕਿ ਇਹਨਾਂ ਨੂੰ ਮੈਂ ਆਪਣੇ ਕਬਜ਼ੇ ਦੇ ਵਿੱਚ ਕਰ ਲਵਾਂ, ਰਿਆਸਤ ਇੱਥੇ ਵੀ ਮੇਰਾ ਹੁਕਮ ਚੱਲੇ। ਬਸ ਇਹੀ ਸੋਚ ਸੀ ਇਹਦੀ। ਲੋਕਾਂ ਦੇ ਸਾਹਮਣੇ ਉਹਨਾਂ ਨੇ ਕਬੂਲ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਸਾਡੀ, ਜੇ ਮੈਂ ਤੁਹਾਡੇ ਮਨ ਦੇ ਵਿੱਚ ਜੇ ਹਜੇ ਵੀ ਗੱਲ ਏਦਾਂ ਦੀ ਹੈ ਕਿ ਰਿਆਸਤਾਂ ਤੇ ਰਾਜ ਕਰਨਾ ਹੈ, ਤੁਹਾਨੂੰ ਮੁਬਾਰਕ ਹੈ। ਅਸੀਂ ਇੱਥੇ ਨਹੀਂ ਤਾਂ ਅੱਗੇ, ਅੱਗੇ ਨਹੀਂ ਤਾਂ ਅੱਗੇ, ਅਸੀਂ ਤਾਂ ਥਾਵਾਂ ਬਦਲਣੀਆਂ ਨੇ, ਫਕੀਰ ਹਾਂ, ਇੱਕ ਦਰ ਤੋਂ ਦੂਜੇ ਦਰ ਤੇ, ਦੂਜੇ ਦਰ ਤੋਂ ਤੀਜੇ ਦਰ ਤੇ ਜਾਣਾ ਹੈ। ਅਸੀਂ ਤਾਂ ਅਲੱਖ ਜਗਾਉਣੀ ਹੈ ਰੱਬ ਦੇ ਨਾਂ ਦੀ। ਜਿਹੜਾ ਸਮਝ ਗਿਆ ਵਾਰੇ ਨਿਆਰੇ ਨੇ, ਜਿਹੜਾ ਨਾ ਸਮਝਿਆ ਉਹਦੀ ਆਪਣੀ ਮਰਜ਼ੀ। ਹੁਣ ਰਾਜਾ ਕਹਿੰਦਾ, ਸਤਿਗੁਰੂ, ਇਹ ਸਰੀਰ ਤੁਹਾਡੇ ਮੁਬਾਰਕ ਚਰਨਾਂ ਤੇ, ਮੇਰੇ ਪ੍ਰਾਣ ਤੁਹਾਡੇ ਮੁਬਾਰਕ ਚਰਨਾਂ ਤੇ, ਜੋ ਤੁਸੀਂ ਕਹੋਗੇ ਸਤਿਗੁਰੂ, ਮੈਂ ਤੁਹਾਡੇ ਲਈ ਉਹ ਕਰ ਸਕਦਾ। ਰਾਜ ਭਾਗ ਤਿਆਗਿਆ, ਤੁਸੀਂ ਕਹੋ ਤਾਂ ਹੁਣੇ ਤੁਹਾਡੇ ਸਾਹਮਣੇ ਆਪਣਾ ਸਰੀਰ ਵੀ ਤਿਆਗ ਦੇਵਾਂਗਾ, ਪਰ ਜਿਹੜੇ ਬਚਨ ਤੁਸੀਂ ਹੁਣ ਬੋਲਦੇ ਹੋ ਨਾ, ਏਦਾਂ ਲੱਗਦਾ ਮੇਰੇ ਦਿਲ ਦੇ ਵਿੱਚ, ਮੇਰੇ ਹਿਰਦੇ ਦੇ ਵਿੱਚ ਧੂਕੇ ਜਾ ਰਹੇ ਨੇ। ਹਾਂ, ਮੇਰੀ ਬਿਰਤੀ ਸੀ ਕਿ ਮੈਂ ਏਦਾਂ ਬਣਾਂ, ਪਰ ਹੁਣ ਨਹੀਂ ਹੈ ਮੇਰੀ ਬਿਰਤੀ। ਜਿਹੜੇ ਤੁਹਾਡੇ ਅਲਫਾਜ਼ ਨੇ ਨਾ, ਉਹਨਾਂ ਨੇ ਅੰਦਰ ਬੰਨ੍ਹ ਕੇ ਰੱਖ ਦਿੱਤਾ ਮੈਨੂੰ। ਦੁਨੀਆ ਤੇ ਲੈ ਕੇ ਕੀ ਜਾਣਾ ਹੈ? ਬਾਕੀ ਇਸ ਰਿਆਸਤ ਦੇ ਮੈਨੂੰ ਰੱਜ ਆਇਆ, ਦੂਜੀ ਰਿਆਸਤ ਸਾਂਭ ਲਈ, ਉੱਥੇ ਨਾ ਰੱਜ ਆਇਆ, ਫਿਰ ਤੀਜੀ ਤੇ ਪਹੁੰਚ ਜਾਵਾਂਗਾ। ਕਿੰਨਿਆਂ ਦਾ ਜਾਨੀ ਮਾਨੀ ਨੁਕਸਾਨ ਕਰਾਂਗਾ। ਜਿਨ੍ਹਾਂ ਦੀ ਮੈਂ ਖਿਦਮਤ ਕੀਤੀ, ਖਿਦਮਤ ਕਰਕੇ ਵੀ ਉਦਾਂ ਦਾ ਬਣਿਆ ਰਿਹਾ। ਜਿਵੇਂ ਜਿਉਂ ਕੂਕਰ ਜੂਠਨ ਮੈਂ ਪਾਏ, ਖਾਧਾ ਜ਼ਰੂਰ, ਪਰ ਤਖਤ ਤੇ ਬਹਿ ਕੇ ਬਿਰਤੀ ਕਿੱਦਾਂ ਦੀ ਬਣੀ? ਬਿਰਤੀ ਏਦਾਂ ਦੀ ਬਣੀ ਰਹੀ ਕਿ ਉਹ ਦੂਜਿਆਂ ਨੂੰ ਖਾਣਾ, ਦੂਜੇ ਰਾਜੇ ਜਿਹੜੇ ਮੈਨੂੰ ਏਦਾਂ ਲੱਗਦੇ ਨੇ ਕਿ ਉਹ ਰੱਜਵਾਂ ਖਾ ਕਿਉਂ ਰਹੇ ਨੇ। ਹੁਣ ਜਿਹਨੂੰ ਇਹਨੇ ਹਮਲਾ ਕਰਨਾ ਸੀ ਜਾਂ ਇਹਨੇ ਰਿਆਸਤ ਲੈਣੀ ਸੀ, ਲਾਜ਼ਮੀ ਆ ਜ਼ਬਰਦਸਤੀ ਲੈਣੀ ਸੀ, ਉੱਥੇ ਜਾਨੀ ਮਾਨੀ ਵੀ ਨੁਕਸਾਨ ਹੋਣਾ ਸੀ, ਉਹਨਾਂ ਦਾ ਵੀ ਹੋਣਾ ਸੀ, ਆਪਣਾ ਵੀ ਹੋਣਾ ਸੀ। ਪਰ ਸਤਿਗੁਰੂ ਦੇ ਕੋਲ ਪਹੁੰਚ ਗਏ, ਰਾਜੇ ਦੇ ਕੋਲ, ਕਿ ਤੁਹਾਡੀ ਇਹ ਬਿਰਤੀ ਗਲਤ ਹੈ। ਹਾਂ, ਰਾਜਿਆਂ ਦੇ ਕੋਲ ਹੁੰਦੀ ਹੈ ਕਿ ਇੱਥੇ ਮੇਰਾ ਰਾਜ ਚੱਲੇ, ਉੱਥੇ ਰਾਜ ਚੱਲੇ, ਪਰ ਇਹ ਰਾਜ ਜਿਹੜੇ ਮਿਲਦੇ ਨੇ ਨਾ, ਇਹ ਸੰਗਤਾਂ ਦੇ ਨਾਲ ਮਿਲਦੇ ਨੇ। ਦਿਲ ਜਿੱਤੋ ਉਹਨਾਂ ਦਾ, ਤੁਹਾਨੂੰ ਆਪਣੇ ਆਪ ਹੀ ਦੀ ਰਿਆਸਤ ਦੇ ਦੇਣਗੇ ਕਿ ਸਾਡੇ ਰਿਆਸਤ ਦਾ ਰਾਜਾ ਇਹ ਹੋਣਾ ਚਾਹੀਦਾ ਹੈ। ਸਦਕੇ ਜਾਈਏ ਬਿਸੀਅਰ ਨਗਰ ਦੇ, ਅਸੀਂ ਉੱਥੇ ਇੱਕ ਝੰਡੇ ਨੂੰ ਬਣਾ ਕੇ ਆਏ ਹਾਂ ਕਿ ਝੰਡੇ ਦਾ ਹੁਕਮ ਮੰਨਣਾ। ਉਹ ਰਾਜਾ ਵੀ ਅੱਜ ਵੀ ਭਾਵੇਂ ਉਦਰ ਸੈਨ ਰਾਜਾ ਅਤੇ ਭਾਵੇਂ ਇੰਦਰ ਸੈਨ ਰਾਜਾ ਮਾਮਾ ਭਾਣਜਾ ਨੇ, ਦੋਵੇਂ ਜਣੇ ਉਹਦਾ ਹੁਕਮ ਮੰਨਦੇ ਨੇ। ਜਿਵੇਂ ਝੰਡਾ ਬੋਲਦਾ, ਝੰਡਾ ਇੱਕ ਗਰੀਬ ਘਰ ਦਾ ਹੈ, ਤਰਖਾਣ ਦਾ ਪੁੱਤਰ ਹੈ। ਹੁਣ ਕਿੱਡੀ ਵੱਡੀ ਅਵਸਥਾ ਉਹਨਾਂ ਦੀ, ਇੱਕ ਰਾਜਾ ਹੋ ਕੇ ਇੱਕ ਭਿਖਾਰੀ ਦੀ ਗੱਲ ਮੰਨਦੇ ਪਏ ਨੇ। ਸਤਿਗੁਰੂ ਕਹਿੰਦੇ ਅਸੀਂ ਉਹਨਾਂ ਨੂੰ ਕਹਿ ਕੇ ਆਏ ਹਾਂ ਝੰਡੇ ਦੀ ਗੱਲ ਮੰਨਣੀ, ਉਹ ਮੰਨਦੇ ਪਏ ਨੇ। ਤੁਸੀਂ ਕੀ ਉਹਨਾਂ ਨੂੰ ਜਿੱਤੋਗੇ? ਜ਼ਬਰਦਸਤੀ ਤਾਂ ਤੁਹਾਡਾ ਦਾਅ ਚੱਲ ਸਕਦਾ ਹੈ, ਨਗਰ ਵਾਲੇ ਜ਼ਬਰਦਸਤੀ ਵੀ ਨਹੀਂ ਚੱਲਣ ਦੇਣਗੇ ਤੁਹਾਡੀ, ਪਰ ਜਿਹੜਾ ਪਿਆਰ ਉਹ ਮਾਮੇ ਭਾਣਜੇ ਨੇ, ਦੋਵੇਂ ਰਾਜਿਆਂ ਨੇ ਉੱਥੇ ਬਣਾਇਆ ਨਾ, ਉਹ ਸਾਰੀ ਜ਼ਿੰਦਗੀ ਭਰ ਤੁਸੀਂ ਨਹੀਂ ਬਣਾ ਸਕਦੇ। ਮਦਰ ਬੈਨ ਰਾਜਾ ਤਰਲੇ ਕਰਦਾ ਪਿਆ, ਸਤਿਗੁਰੂ ਕਿਰਪਾ ਕਰੋ, ਦੇਹੋ ਦਰਸ ਕੇਤਕ ਦਿਨ ਔਹੀ। ਹੁਣ ਤੱਕ ਮੇਰੀ ਬਿਰਤੀ ਇਹ ਸੀ, ਤੁਹਾਡੀ ਖਿਦਮਤ ਕੀਤੀ, ਕਦੇ ਏਦਾਂ ਦਾ ਪ੍ਰਸ਼ਾਦਾ ਤਿਆਰ ਕੀਤਾ, ਕਦੇ ਮੈਂ ਏਦਾਂ ਦਾ ਪਕਵਾਨ ਲੈ ਕੇ ਆਇਆ ਕਿ ਸਤਿਗੁਰੂ ਪ੍ਰਸੰਨ ਹੋਣ, ਮੈਨੂੰ ਕਹਿਣ ਤੇਰਾ ਰਾਜ ਵਧੇ ਫੁੱਲੇ। ਇਹ ਸਤਿਗੁਰੂ ਵਰ ਦਿੰਦੇ ਸੀ ਕਿ ਮੈਂ ਚਾਹੁੰਦਾ ਸੀ ਮੇਰਾ ਵਰ, ਤੁਹਾਡਾ ਵਰ ਜ਼ਰੂਰ ਲੱਗੇਗਾ ਮੈਨੂੰ, ਕਿ ਮੇਰਾ ਇਹ ਰਾਜ ਭਾਗ ਵਧੇਗਾ ਵੀ ਤੇ ਫੁੱਲੇਗਾ ਵੀ, ਮੇਰਾ ਰਾਜ ਚੱਲੇਗਾ। ਪਰ ਹੁਣ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਮੇਰਾ ਤਰਲਾ ਹੈ, ਦੇਹੋ ਦਰਸ ਕੇਤਕ ਦਿਨ ਆਹੀ। ਤੁਸੀਂ ਕਈ ਦਿਨ ਸਤਿਗੁਰੂ ਇੱਥੇ ਹੋਰ ਰਹੋ, ਜਿਤਨੇ ਮੇਰੀ ਸੋਚ ਹੈ ਜਾਂ ਜਿਤਨੇ ਗੁਨਾਹ ਮੈਂ ਪਾਪ ਕੀਤੇ ਨੇ, ਉਹ ਕਈ ਦਿਨਾਂ ਦੇ ਵਿੱਚ ਮੈਂ ਲਾਹ ਤਾਂ ਨਹੀਂ ਸਕਦਾ, ਪਰ ਤੁਹਾਡੀ ਖਿਦਮਤ ਜ਼ਰੂਰ ਕਰ ਸਕਦਾ। ਖਿਦਮਤ ਕਰਕੇ ਤੁਹਾਡੇ ਤੋਂ ਮੈਂ ਭੁੱਲਾਂ ਬਖਸ਼ਾ ਸਕਦਾ। ਨਾ ਮੈਂ ਮੰਦਰ ਜਾਣਾ, ਨਾ ਮਸੀਤੇ ਜਾਣਾ, ਮੈਂ ਕਿਤੇ ਨਹੀਂ ਜਾਣਾ। ਮੇਰਾ ਅੱਲਾ, ਮੇਰਾ ਖੁਦਾ, ਮੇਰਾ ਰੱਬ ਤੁਸੀਂ ਹੋ। ਤੁਹਾਡੇ ਅੱਗੇ ਤਰਲਾ ਹੈ ਸਤਿਗੁਰੂ, ਨਹੀਂ ਮੈਂ ਦਰ ਦਰ ਦੀਆਂ ਠੋਕਰਾਂ ਖਾਵਾਂਗਾ ਤਾਂ ਮੈਨੂੰ ਕਿਸੇ ਨੇ ਬਖਸ਼ਣਾ ਨਹੀਂ। ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ, ਕਰੋ ਨਿਹਾਲ ਬਸੋ ਇਹ ਠੌਰੀ। ਚੰਦ ਦਿਨਾਂ ਦੀ ਮੋਹਲਤ ਮੈਨੂੰ ਦੇ ਦਿਓ, ਤੁਸੀਂ ਨਾ ਜਾਓ ਅਤੇ ਚੰਦ ਦਿਨ, ਕੁਝ ਦਿਨ ਸਾਡੇ ਨਗਰ ਦੇ ਵਿੱਚ ਰਹੋ। ਜਿਤਨੀ ਖਿਦਮਤ ਹੋ ਸਕੀ ਮੈਂ ਤੁਹਾਡੀ ਕਰਾਂਗਾ, ਨਗਰ ਦੀ ਕਰਾਂਗਾ। ਇਹ ਲੰਗਰ ਭੰਡਾਰਾ ਜੋ ਚੱਲਦਾ ਪਿਆ, ਇਹ ਏਦਾਂ ਹੀ ਚੱਲੇਗਾ।
ਰਾਤ ਚੱਲੇਗਾ, ਦਿਨੇ ਚੱਲੇਗਾ, ਜਿਹੜਾ ਮਰਜ਼ੀ ਆਵੇ, ਕਿਸੇ ਨੂੰ ਕੋਈ ਮਨਾਹੀ ਨਹੀਂ। ਸਤਿਗੁਰੂ, ਪਰ ਮੈਂ ਚੰਦ ਦਿਨਾਂ ਦੀ ਤੁਹਾਡੇ ਤੋਂ ਮੋਹਲਤ ਮੰਗਦਾ, ਕਿਰਪਾ ਕਰੋ। ਨਿਰਪ ਕੇ ਕਹੇ ਰਹੇ ਕਛ ਕਾਲਾ। ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਰਾਜੇ ਨੂੰ ਕਹਿੰਦੇ ਨੇ ਕਿ ਮਦਰ ਵੈਨ ਰਾਜਾ ਜੀ, ਕਿ ਤੁਹਾਡਾ ਕਿੰਨੇ ਕੁ ਦਿਨਾਂ ਦਾ ਇਹ ਮਨ ਦੇ ਵਿੱਚ ਤੁਸੀਂ ਭਰਮ ਪਾਲਿਆ ਸੀ? ਕਾਫੀ ਸਾਲ ਹੋ ਗਏ ਹੋਣਗੇ। ਕਿਸੇ ਦੀ ਲੜਕੀ ਦੇ ਵਿਆਹ ਦੇ ਵਿੱਚ ਗਏ, ਕਿਸੇ ਦੇ ਲੜਕੇ ਦਾ, ਕਿਸੇ ਦਾ ਮਕਾਨ ਪਾਉਣਾ, ਇਹ ਖਿਦਮਤ ਸਤਿਗੁਰੂ ਕਹਿੰਦੇ ਜੋ ਤੁਸੀਂ ਕੀਤੀ ਹੈ, ਇਹਦੇ ਕਰਕੇ ਬਸ ਅਸੀਂ ਤੁਹਾਡੇ ਕੋਲ ਖਲੋਣ ਲੱਗੇ ਹਾਂ। ਚੰਦ ਦਿਨਾਂ ਦੀ ਮੋਹਲਤ ਤੁਹਾਨੂੰ ਦਿੰਦੇ ਹਾਂ, ਨਹੀਂ ਤਾਂ ਅਸੀਂ ਅੱਗੇ ਚਾਲੇ ਪਾਉਣੇ ਸੀ। ਬਸ ਉਹੀ ਖਿਦਮਤ ਤੁਹਾਡੀ ਸਾਨੂੰ ਪਸੰਦ ਆ ਗਈ ਹੈ। ਦੂਸਰਾ ਸਵਾਲ ਸਤਿਗੁਰੂ ਕਹਿੰਦੇ ਤੁਹਾਨੂੰ ਇਹ ਹੈ ਕਿ ਜਿਹੜੀ ਤੁਸੀਂ ਸਾਲਾਂ ਬੱਧੀ ਸੋਚ ਇਦਾਂ ਦੀ ਬਣਾ ਰੱਖੀ ਕਿ ਮੈਂ ਦੂਜੀ ਰਿਆਸਤ ਨੂੰ ਕਬਜ਼ੇ ਦੇ ਵਿੱਚ ਕਰਨਾ ਹੈ, ਉੱਥੇ ਮੈਂ ਹਮਲਾ ਕਰਨਾ ਹੈ, ਜ਼ਬਰਦਸਤੀ ਕਰਾਂਗਾ, ਐਦਾਂ ਦੀ ਸੋਚ ਬਣਾਈ ਹੋਈ, ਤਾਂ ਤੁਸੀਂ ਚੰਦ ਦਿਨਾਂ ਦੇ ਵਿੱਚ ਉਹਨੂੰ ਬਦਲ ਸਕਦੇ ਹੋ। ਉਹਨਾਂ ਦੇ ਵਿੱਚ ਤੁਸੀਂ ਵਧੀਕੀਆਂ ਵੀ ਕੀਤੀਆਂ ਹੋਣਗੀਆਂ, ਘਟੀਤੀਆਂ ਵੀ ਕੀਤੀਆਂ ਹੋਣਗੀਆਂ। ਬਹੁਤ ਹੱਥਕੰਡੇ ਅਪਣਾਉਂਦਾ ਇਨਸਾਨ। ਜਦੋਂ ਮੁਹੱਬਤ ਪਿਆਰ ਹੁੰਦੀ ਹੈ ਤਾਂ ਉਦੋਂ ਤਾਂ ਇਨਸਾਨ ਔਗਣ ਭੁੱਲ ਜਾਂਦਾ ਹੈ, ਜਦੋਂ ਨਫ਼ਰਤ ਹੁੰਦੀ ਹੈ ਉਦੋਂ ਗੁਣ ਭੁੱਲ ਜਾਂਦਾ ਹੈ। ਰਾਜੇ ਨੂੰ ਕਹਿੰਦੇ ਤੁਹਾਡੇ ਮਨ ਦੇ ਵਿੱਚ ਇਦਾਂ ਹੀ ਹੈ, ਅੱਜ ਮੈਂ ਤੁਹਾਨੂੰ ਉਹਨਾਂ ਦੇ ਗੁਣਾਂ ਦੇ ਬਾਰੇ ਦੱਸਦਾ, ਇਹ ਨਫ਼ਰਤ ਨੂੰ ਭੁੱਲ ਜਾਓ। ਤਾਂ ਰਾਜਾ ਕਹਿੰਦਾ, ਸਤਿਗੁਰੂ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਰਵਾਂਗਾ। ਕੁਝ ਦਿਨ ਸਤਿਗੁਰੂ ਫਿਰ ਇਸ ਦੇ ਕਹਿਣ ਤੇ ਉੱਥੇ ਰਹੇ। ਬਾਕੀ ਇਹ ਰਾਜਾ ਹੈ, ਇਹ ਧੰਨਤਾ ਦੇ ਯੋਗ ਬਣਿਆ ਰਾਜਾ ਜੀ ਨੇ ਕੁਝ ਦਿਨ ਸਤਿਗੁਰਾਂ ਦਾ ਦਿਲ ਜਿੱਤ ਲਿਆ। ਇਦਾਂ ਦੀ ਖਿਦਮਤ ਲੋਕਾਂ ਦੀ ਕੀਤੀ, ਪਰਜਾ ਦੀ ਕੀਤੀ ਇਸ ਪਿਆਰੇ ਨੇ। ਬਾਕੀ ਜਿਹੜਾ ਦਿਲ ਦਾ ਮੋੜਾ, ਵਿਚਾਰਾਂ ਦਾ ਮੋੜਾ ਪੈਣਾ ਸੀ, ਉਹ ਪੈ ਗਿਆ ਇਹਦਾ ਕਿ ਰਾਜ ਭਾਗ ਵੀ ਮੈਂ ਤਿਆਗ ਦਿੰਨਾ ਸਤਿਗੁਰੂ, ਪਰ ਤੁਹਾਡੇ ਬਚਨਾਂ ਨੂੰ, ਤੁਹਾਡੇ ਸੰਗ ਨੂੰ ਨਹੀਂ ਮੈਂ ਤਿਆਗ ਸਕਦਾ। ਐਦਾਂ ਸਮਝੋ ਤੁਹਾਡੇ ਤੋਂ ਅਲਫਾਜ਼ਾਂ ਤੋਂ ਬਿਨਾਂ ਤਾਂ ਕਲਯੁਗ ਵਿਆਪਤ ਹੈ। ਸਤਿਗੁਰੂ ਰਹਿਮਤ ਕਰੋ ਤਾਂ ਹੁਣ ਮੈਂ ਤੁਹਾਡੇ ਨਾਲ ਚੱਲਾਂਗਾ, ਜਿੱਥੇ ਤੁਸੀਂ ਚੱਲੋਗੇ ਮੈਂ ਤੁਹਾਡੇ ਨਾਲ ਚੱਲਾਂਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਰਾਜੇ ਨੂੰ ਕਹਿੰਦੇ ਨੇ, ਰਾਜਾ ਜੀ ਆਗੈ ਗਮਨੇ ਬਹੁਰ ਕਿਰਪਾਲਾ, ਅਸੀਂ ਜਾਣਾ ਅੱਗੇ। ਹੁਣ ਅੱਗੇ ਦਾ ਸ਼ਬਦ ਹੈ, ਇੱਥੇ ਕੋਈ ਨਗਰ ਦਾ ਨਾਂ, ਕਿਸੇ ਦੇਸ਼ ਦਾ ਨਾਂ ਜਾਂ ਕਿਸੇ ਪ੍ਰਾਂਤ ਦਾ ਨਾਂ ਨਹੀਂ ਹੈ, ਕਿਸੇ ਸ਼ਹਿਰ ਦਾ ਨਾਂ ਨਹੀਂ ਹੈ। ਅਸੀਂ ਅੱਗੇ ਜਾਣਾ ਅਤੇ ਸਾਨੂੰ ਵੀ ਨਹੀਂ ਪਤਾ ਕਿ ਅੱਗੇ ਹੈ ਕੀ ਹੈ। ਇਸ ਸਮੁੰਦਰ ਤੇ ਆਏ ਹਾਂ ਅਸੀਂ, ਸਮੁੰਦਰ ਦਾ ਇੱਕ ਟਾਪੂ ਤੇ ਗਏ ਹਾਂ, ਬਿਸੀਅਰ ਦਾ ਨਗਰ ਹੈ ਜਿਹੜਾ, ਦੂਜੇ ਟਾਪੂ ਤੇ ਆਏ ਹਾਂ।
ਹੁਣ ਤੀਜੇ ਟਾਪੂ ਤੇ ਜਾਣਾ ਹੈ, ਪਤਾ ਨਹੀਂ ਕਿਹੜਾ ਨਗਰ ਹੈ, ਕਿਹੜਾ ਸ਼ਹਿਰ ਪੈਣਾ ਹੈ, ਕੀ ਪੈਣਾ ਹੈ, ਅਤੇ ਉੱਥੇ ਜਾ ਕੇ ਸਾਨੂੰ ਪ੍ਰਸ਼ਾਦਾ ਨਸੀਬ ਹੋਵੇਗਾ ਜਾਂ ਨਹੀਂ ਹੋਵੇਗਾ, ਕਿੰਨੇ ਦਿਨ ਲੱਗਣੇ ਨੇ ਸਾਨੂੰ ਕੋਈ ਪਤਾ ਨਹੀਂ। ਅਸੀਂ ਤਿੰਨ ਜਣੇ ਚੱਲੇ ਆ, ਬਾਲਾ ਅਤੇ ਮਰਦਾਨਾ। ਮਰਦਾਨੇ ਨੇ ਰਬਾਬ ਵਜਾਉਣੀ ਹੈ, ਬਾਲੇ ਨੇ ਪੂਰਾ ਧਿਆਨ ਰੱਖਣਾ ਹੈ, ਉਹ ਖਿਦਮਤ ਦੇ ਵਿੱਚ ਹੈ, ਆਏ ਗਏ ਦਾ ਵੀ ਧਿਆਨ ਰੱਖਦਾ ਬਾਲਾ। ਤਾਂ ਸਾਡੀ ਪੂਰੀ ਜਿਹੜੀ ਟੀਮ ਹੈ ਤਿੰਨਾਂ ਦੀ ਹੈ, ਤਿੰਨੇ ਅਸੀਂ ਚੱਲੇ ਆ, ਲੋਕਾਂ ਦੇ ਵਿੱਚ ਵਿਚਰਦੇ ਆ, ਦੁੱਖ ਕਲੇਸ਼ ਇਹਨਾਂ ਦੇ ਜ਼ਰੀਏ ਕੱਟੇ ਜਾਂਦੇ ਨੇ। ਕਦੇ ਬਾਲਾ ਜੀ ਆਏ, ਕਦੇ ਮਰਦਾਨਾ ਜੀ ਆਏ, ਕਦੇ ਭੁੱਖ ਲੱਗੀ, ਕਦੇ ਪਿਆਸ ਲੱਗੀ, ਮਰਦਾਨੇ ਦੇ ਜ਼ਰੀਏ ਦੁੱਖ ਕਲੇਸ਼ ਕੱਟਦੇ ਸੀ ਸਤਿਗੁਰੂ। ਤਾਂ ਹੁਣ ਕਹਿੰਦੇ ਤੁਹਾਡੇ ਇਸ ਨਗਰ ਦੇ ਵਿੱਚ ਆਏ ਆ, ਨਾ ਇੱਥੇ ਬਾਲੇ ਨੇ ਜ਼ਿਕਰ ਕੀਤਾ, ਨਾ ਮਰਦਾਨੇ ਨੇ ਜ਼ਿਕਰ ਕੀਤਾ, ਤਾਂ ਸਾਨੂੰ ਸਿੱਧਾ ਰੱਬ ਨੇ ਘੱਲਿਆ, ਕਿਉਂਕਿ ਤੁਹਾਡੇ ਮਨ ਦੇ ਵਿੱਚ ਜਿਹੜਾ ਇਤਨਾ ਵੱਡਾ ਭਰਮ ਸੀ, ਉਹ ਕਈਆਂ ਦੇ ਘਰ ਉਜਾੜ ਦਿੰਦਾ, ਕਈਆਂ ਦੇ ਘਰ ਬਰਬਾਦ ਕਰਨ ਲੱਗੇ ਸੀ ਤੁਸੀਂ, ਕਈ ਮਾਵਾਂ ਦੇ ਪੁੱਤ ਲੈਣ ਲੱਗੇ ਸੀ। ਤੁਹਾਡਾ ਕੀ ਜਾਣਾ ਸੀ, ਹੁਕਮ ਕਰ ਦੇਣਾ ਸੀ, ਚਲੋ ਫਲਾਣੀ ਰਿਆਸਤ ਤੇ ਆਪਾਂ ਨੇ ਕਬਜ਼ਾ ਕਰਨਾ। ਇਹ ਲੋਕਾਂ ਨੇ ਜਾਣਾ ਸੀ, ਮੰਨਣੀ ਸੀ ਤੁਹਾਡੀ, ਕਿਉਂਕਿ ਰਾਜਾ ਸਾਡਾ ਬੜਾ ਚੰਗਾ ਹੈ। ਪਰ ਦਿਲ ਦੀ ਕਿਹਨੇ ਜਾਣੀ ਹੈ ਕਿਸੇ ਦੇ ਦਿਲ ਦੇ ਵਿੱਚ ਕੀ ਚੱਲਦਾ ਹੈ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚੇ ਆ। ਸਭ ਕੁਝ ਕਰਕੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅੱਜ ਕੱਚੇ ਦੇ ਕੱਚੇ ਖਲੋਤੇ ਹੋ। ਦਿਨ ਰਾਤ ਤੁਸੀਂ ਹੈਲਪ ਕਰਦੇ ਰਹੇ, ਮਦਦ ਕਰਦੇ ਰਹੇ ਲੋਕਾਂ ਦੀ, ਪਰ ਸਤਿਗੁਰੂ ਕਹਿੰਦੇ ਅੱਜ ਵੀ ਸਾਰਿਆਂ ਦੀ ਨਜ਼ਰਾਂ ਦੇ ਵਿੱਚ ਤੁਸੀਂ ਕੱਚੇ। ਕਿਉਂ? ਕਿਉਂਕਿ ਤੁਹਾਡੀ ਇੱਕ ਮੱਤ ਹਜੇ ਕੱਚੀ ਸੀ, ਵਿਚਾਰ ਤੋਂ ਅਸੀਂ ਕੱਚੇ ਬਣਾਏ ਹੋਏ ਸੀ। ਹਾਲਾਂਕਿ ਤੁਹਾਨੂੰ ਲੋਕਾਂ ਤੇ ਕਿ ਮੈਂ ਲੋਕ ਮੇਰੀ ਵਾਹ ਵਾਹ ਕਰਨ ਅਤੇ ਲੋਕ ਮੈਨੂੰ ਕਹਿਣ ਕਿ ਰਾਜਾ ਬੜਾ ਚੰਗਾ, ਇਹ ਵੀ ਨਹੀਂ ਉਹਨੇ ਖਿਦਮਤ ਕੀਤੀ ਸੀ ਕਿ ਮੈਂ ਇਦਾਂ ਕਰਾਂ ਲੋਕ ਮੇਰੀ ਵਾਹ ਵਾਹ ਕਰਨ। ਬਸ ਇਹ ਸੀ ਕਿ ਮੇਰੇ ਨਾਲ ਤੁਰ ਪੈਣ ਜਦੋਂ ਮੈਂ ਕਵਾਂ। ਪੂਰੇ ਪਿੰਡ ਨੂੰ ਬੰਨ੍ਹ ਰਿਹਾ ਸੀ ਰਾਜਾ। ਸਤਿਗੁਰੂ ਕਹਿੰਦੇ ਨੇ ਹੁਣ ਜਿਸ ਥਾਂ ਤੇ ਚੱਲੇ ਸੀ ਰਾਜਾ ਜੀ ਉੱਥੇ ਖਲੋਤੇ ਹੋ, ਕਿਹਦਾ ਨੁਕਸਾਨ ਹੋਇਆ? ਅੱਜ ਜੇ ਇਹਨਾਂ ਨਗਰ ਦੀਆਂ ਨਜ਼ਰਾਂ ਬਦਲ ਗਈਆਂ, ਤੁਹਾਨੂੰ ਰਾਜੇ ਤੋਂ ਭਿਖਾਰੀ ਬਣਨ ਤੋਂ ਸਕਿੰਟਾਂ ਲੱਗਣਗੀਆਂ। ਅੱਜ ਰਾਜੇ ਹੋ ਤਾਂ ਜਦੋਂ ਇਹਨਾਂ ਦੀਆਂ ਨਜ਼ਰਾਂ ਫਿਰ ਗਈਆਂ ਨਾ ਨਗਰ ਵਾਲਿਆਂ ਦੀਆਂ, ਬ੍ਰਹਮਪੁਰੇ ਦੀਆਂ, ਪੁਰੇ ਦੀਆਂ, ਤਾਂ ਤੁਹਾਨੂੰ ਭਿਖਾਰੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ। ਤੁਸੀਂ ਮੰਗੋਗੇ, ਤੁਹਾਨੂੰ ਮੰਗਿਆਂ ਖੈਰ ਵੀ ਨਸੀਬ ਨਹੀਂ ਹੋਣੀ। ਕਾਹਦੇ ਲਈ ਕੀਤਾ ਐਡੀ ਮਾੜੀ ਸੋਚ, ਕਾਹਦੇ ਲਈ ਰੱਖੀ? ਇੱਕ ਰਿਆਸਤ ਦੂਜੀ ਰਿਆਸਤ ਤੇ ਕਬਜ਼ਾ ਕਰਨਾ।
ਹੁਣ ਉਹ ਰਾਜਾ ਜਿਹੜਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾ ਸੀ, ਪੂਰਾ ਨਗਰ ਤਾਂ ਹੈਰਾਨ ਸੀ, ਕਿਸੇ ਦੇ ਮੂੰਹ ਦੇ ਵਿੱਚ ਇੱਕ ਸ਼ਬਦ ਨਹੀਂ ਸੀ ਕਿ ਬੋਲੀਏ ਕੀ। ਜਿਹਨੂੰ ਅਸੀਂ ਰੱਬ ਮੰਨਦੇ ਸੀ, ਉਹ ਐਦਾਂ ਦੇ ਰੱਬ ਹੁੰਦੇ ਨੇ? ਮੂੰਹ ਤੇ ਕੁਝ ਹੋਰ ਬੋਲਦਾ ਸੀ ਰਾਜਾ, ਅੰਦਰ ਇਹਦੇ ਕੁਝ ਹੋਰ ਚੱਲਦਾ ਸੀ। ਪਰ ਫਿਰ ਵੀ ਨਗਰ ਵਾਲਿਆਂ ਨੇ ਸਹਿਯੋਗ ਦਿੱਤਾ ਉਸ ਰਾਜੇ ਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨਾਂ ਨੇ ਕਿਹਾ, ਸਤਿਗੁਰੂ ਜਿਵੇਂ ਵੀ ਕੀਤੀ, ਤਾਂ ਜਦੋਂ ਮੈਨੂੰ ਜ਼ਰੂਰਤ ਸੀ, ਲੜਕੀ ਦਾ ਵਿਆਹ ਸੀ, ਐਨ ਮੌਕੇ ਤੇ ਇਹਨੇ ਪੂਰਾ ਕੰਮ ਸੰਭਾਲਿਆ, ਆਪਣੀ ਲੜਕੀ ਬਣਾ ਕੇ ਕਾਰਜ ਕੀਤਾ। ਕਿਸੇ ਨੇ ਕਿਹਾ ਸਾਡੇ ਘਰ ਦੇ ਵਿੱਚ ਅਨਾਜ ਨਹੀਂ ਸੀ, ਰਾਜਾ ਨਾਲੇ ਆਪ ਪਹੁੰਚਿਆ ਅਤੇ ਨਾਲੇ ਜਦੋਂ ਰਾਜਾ ਘਰ ਪਹੁੰਚ ਜਾਂਦਾ ਵੈਸੇ ਭੁੱਖਾਂ ਮਿਟ ਜਾਂਦੀਆਂ ਨੇ, ਅਨਾਜ ਲੈ ਕੇ ਪਹੁੰਚਿਆ। ਸਾਡੀ ਬੜੀ ਇਹਨੇ ਖਿਦਮਤ ਕੀਤੀ, ਸਦਾ ਟੈਕਸ ਮਾਮਲਾ ਨਹੀਂ, ਇਹਨੇ ਮਾਫ ਕਰ ਦਿੱਤਾ। ਬੜੇ ਲੋਕਾਂ ਨੇ ਕਿਹਾ ਇਹਦੇ ਵਰਗਾ ਰਾਜਾ ਵੀ ਮਿਲਣਾ ਬੜਾ ਮੁਸ਼ਕਿਲ ਹੈ, ਸਤਿਗੁਰੂ ਇਹਨੂੰ ਮਾਫ ਕਰ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਨੂੰ ਕਹਿੰਦੇ ਨੇ, ਰਾਜਾ ਜੀ, ਜਿਨ੍ਹਾਂ ਦੇ ਵਿੱਚ ਦਿਲਾਂ ਦੇ ਵਿੱਚ ਤੁਸੀਂ ਘਰ ਬਣਾਏ ਸੀ ਨਾ, ਉਹੀ ਅੱਜ ਤੁਹਾਨੂੰ ਕਹਿ ਰਹੇ ਨੇ ਕਿ ਇਹਦੇ ਵਰਗਾ ਰਾਜਾ ਮਿਲਣਾ ਬੜਾ ਮੁਸ਼ਕਿਲ ਹੈ। ਇੱਕ ਕੰਮ ਜਿਹੜਾ ਤੁਸੀਂ ਵਿਖਾਵਾ ਕਰਦੇ ਰਹੇ ਨੇ ਨਾ, ਵਿਖਾਵੇ ਕਰਕੇ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾਗਾ ਤੀ ਲੁਟੈ, ਲੁੱਟੇ ਜਾਣੇ ਸੀ ਅੱਜ। ਜੇ ਇੱਕ ਵੀ ਇਹਨਾਂ ਦੇ ਵਿੱਚੋਂ ਕਹਿ ਦਿੰਦਾ ਨਾ ਕਿ ਇਹ ਰਾਜੇ ਨੇ ਸਾਡੇ ਨਾਲ ਗਲਤ ਕੀਤਾ, ਤਾਂ ਸਾਰਿਆਂ ਨੇ ਤੁਹਾਨੂੰ ਤਖਤ ਤੋਂ ਲਾਹ ਲੈਣਾ ਸੀ। ਪਰ ਚੰਗੇ ਨੇ ਇਹ ਤੁਹਾਡੇ ਬ੍ਰਹਮਪੁਰੇ ਦੇ ਲੋਕ ਜਿਹੜੇ ਕਹਿੰਦੇ ਨੇ ਇਹ ਰਾਜਾ ਸਾਡਾ ਖਿਦਮਤ ਕਰਨ ਵਾਲਾ, ਇਹ ਇਦਾਂ ਦਾ ਮਿਲਣਾ ਬੜਾ ਮੁਸ਼ਕਲ ਹੈ। ਘਰ ਜੋੜਦੇ, ਮਹਿਲ ਜੋੜਦੇ, ਪੈਲੀਆਂ ਜੋੜਦੇ ਤਾਂ ਬੜੇ ਹੋਏ ਨੇ ਸਾਡੇ ਨਗਰ ਦੇ, ਨੇੜੇ ਤੇੜੇ ਵੇਖੀਦਾ ਬੜੇ ਨੇ ਜਿਹੜਾ ਆਪਣਾ ਪੇਟ ਭਰਦੇ ਪਏ ਨੇ। ਇੱਕ ਇਹ ਰਾਜਾ ਸੀ ਜਿਹੜਾ ਪਹਿਲਾਂ ਦੂਜਿਆਂ ਦਾ ਖਿਆਲ ਕਰਦਾ ਸੀ। ਬਸ ਬਿਰਤੀ ਕੀ ਹੈ ਉਹਦੀ ਕਸੀ ਕਿ ਮੈਂ ਦੂਜੀ ਰਿਆਸਤ ਤੇ ਕਬਜ਼ਾ ਕਰਾਂ, ਇਹਨਾਂ ਤੋਂ ਬਿਨਾਂ ਨਹੀਂ ਹੋ ਸਕਦਾ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਪਿਆਰੇ ਨੂੰ ਹੁਣ ਸਤਿਗੁਰੂ ਕਹਿੰਦੇ, ਰਾਜਾ ਜੀ ਤੁਹਾਡੇ ਕਰਮ ਤੁਹਾਡੇ ਕੋਲ ਸੀ, ਤੁਹਾਡਾ ਇਹ ਸਭ ਕੁਝ ਤੁਹਾਡੇ ਕੋਲ ਸੀ, ਅਸੀਂ ਤੁਹਾਡੇ ਤੋਂ ਕੁਝ ਨਹੀਂ ਲੈ ਕੇ ਜਾਣਾ ਸੀ। ਪਰ ਲੋਕਾਂ ਦਾ ਪਿਆਰ ਵੇਖ ਕੇ ਸਤਿਗੁਰੂ ਕਹਿੰਦੇ ਅੱਜ ਦੁਬਾਰਾ ਤੁਹਾਨੂੰ ਅਸੀਂ ਤਖਤ ਦੇ ਕੇ ਚੱਲੇ ਹਾਂ, ਇਸ ਤਖਤ ਨੂੰ ਸਾਂਭ ਕੇ ਰੱਖਿਓ। ਰਾਜਾ ਉਹ ਬਣਦਾ ਜਿਹੜਾ ਰੱਜਿਆ ਹੋਵੇ, ਭੁੱਖਾ ਬੰਦਾ ਨਹੀਂ ਰਾਜ ਕਰ ਸਕਦਾ। ਭੁੱਖਾ ਬੰਦਾ ਤਾਂ ਕਲੇਸ਼ ਪਾ ਸਕਦਾ ਹੈ, ਕੰਗਿਆਲੀ ਕੰਗਾਲ ਪਾ ਸਕਦਾ ਹੈ, ਕਲੇਸ਼ ਪਾ ਸਕਦਾ ਹੈ, ਲੜਾਈ ਝਗੜੇ ਪਾ ਸਕਦਾ ਹੈ। ਭੁੱਖਾ ਬੰਦਾ ਤਾਂ ਬੜੇ ਹੱਥਕੰਡੇ ਅਪਣਾਉਂਦਾ ਹੈ, ਆਹ ਵੀ ਮੇਰਾ ਹੋ ਜੇ, ਆਹ ਵੀ ਮੇਰਾ ਹੋ ਜੇ, ਆਹ ਵੀ ਮੇਰਾ ਹੈ। ਤੁਹਾਡੇ ਕੋਲ ਰੱਬ ਨੇ ਫਿਰ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਹਾਨੂੰ ਰਾਜਾ ਬਣਾਇਆ। ਰਾਜੇ ਸ਼ਬਦ ਨੂੰ ਆਪਣੇ ਮਨ ਤੱਕ ਲੈ ਕੇ ਜਾਓ। ਰਾਜਾ ਸ਼ਬਦ ਜਿਹੜਾ ਰੱਜ ਗਿਆ, ਆਪਣੇ ਆਪ ਨੂੰ ਅੱਜ ਰੱਜਿਆ ਸਮਝੋ, ਤੁਹਾਨੂੰ ਪਿਆਰ ਦੀ ਕੋਈ ਕਮੀ ਨਹੀਂ ਹੈ। ਲੋਕਾਂ ਨੇ ਤੁਹਾਡਿਆਂ ਨੇ, ਇਹਨਾਂ ਨੇ ਦੁਬਾਰਾ ਤੁਹਾਨੂੰ ਅੱਜ ਰਾਜਾ ਚੁਣਿਆ। ਇੱਕ ਵਾਰ ਤਖਤ ਤੇ ਬਹਿ ਜੇ, ਦੂਜੇ ਕਿਸੇ ਨੂੰ ਕੋਈ ਚੁਣਦਾ ਨਹੀਂ ਹੈ। ਤੁਹਾਡੇ ਚੰਗੇ ਭਾਗ ਨੇ ਕਿ ਤੁਹਾਨੂੰ ਅੱਜ ਫਿਰ ਕਹਿੰਦੇ ਨੇ ਇਹਦੇ ਵਰਗਾ ਰਾਜਾ ਮਿਲਣਾ ਬੜਾ ਮੁਸ਼ਕਲ ਹੈ। ਤਾਂ ਹੁਣ ਸਤਿਗੁਰਾਂ ਨੇ ਇਹਨੂੰ ਅਲਫਾਜ਼ ਸੁਣਾਉਣੇ ਨੇ, ਇਹਨੂੰ ਕਹਿਣਾ, ਬਚਨ ਦੇ ਵਿੱਚ ਲੈਣਾ। ਉਹ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।